ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ SMZ News ਦੇ ਨਾਲ ਤੇ ਮੈਂ ਹਾਂ ਪ੍ਰਦੀਪ ਕੌਰ। ਸੋ 15 ਅਗਸਤ ਨੂੰ ਲੈ ਕੇ ਤਿਆਰੀਆਂ ਨੇ ਜਿਹੜੀਆਂ ਮੁਕੰਮਲ ਤੌਰ ਤੇ ਚੱਲ ਰਹੀਆਂ ਨੇ। ਸੋ ਸਥਿਤੀ ਦਾ ਜਾਇਜ਼ਾ ਦੇਖਣ ਲਈ ਪਹੁੰਚੇ ਸੀ ਕਿ ਪੁਲਿਸ ਮੁਲਾਜ਼ਮ ਕਿੱਥੇ ਨੇ, ਆਖਿਰਕਾਰ ਚੈਕਿੰਗ ਹੋ ਵੀ ਰਹੀ ਹੈ ਕਿ ਨਹੀਂ। ਮੌਕੇ ਦੀ ਐਕਸਕਲੂਸਿਵ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ। ਪ੍ਰੀਤ ਪੈਲੇਸ ਚੌਂਕ ਦੇ ਵਿੱਚ ਇਸ ਵੇਲੇ ਮੌਜੂਦ ਆ, ਤਸਵੀਰਾਂ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ, ਔਰ ਲੋਕ ਨੇ ਜਿਹੜੇ ਰੋਂਗ ਸਾਈਡ ਤੋਂ ਆਉਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਬਿਲਕੁਲ ਇਹ ਭੀੜ ਹੈ ਜਿਹੜੀ ਲੋਕਾਂ ਦੇ ਇਸ ਵੇਲੇ ਲੱਗੀ ਹੋਈ ਆ। ਮੈਂ ਕੈਮਰਾਮੈਨ ਨੂੰ ਕਹੂੰਗੀ ਕਿ ਇੱਕ ਵਾਰ ਪਿੱਛੋਂ ਤੋਂ ਤਸਵੀਰਾਂ ਦਿਖਾ ਦੇਣ ਕਿ ਹਾਲਾਂਕਿ ਇਧਰੋਂ ਸਿਰਫ ਜਾਣ ਦਾ ਰਸਤਾ ਹੈ, ਵਾਪਸ ਆਉਣ ਦਾ ਨਹੀਂ ਰਸਤਾ ਹੈ, ਪਰ ਲੋਕ ਨੇ ਜਿਹੜੇ ਸ਼ਾਰਟਕਟ ਦਾ ਇਸਤੇਮਾਲ ਕਰਦੇ ਹੋਏ ਉਧਰੋਂ ਆਉਂਦੇ ਨੇ ਔਰ ਸਿੱਧਾ ਜਾ ਕੇ ਪੁਲ ਦੇ ਉੱਤੇ ਚੜ੍ਹਦੇ ਨੇ। ਸੋ ਵੱਡੇ ਹਾਦਸੇ ਹੋ ਜਾਂਦੇ ਨੇ। ਤੇ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਪ੍ਰੀਤ ਪੈਲੇਸ ਚੌਂਕ ਦੇ ਵਿੱਚ ਮੌਜੂਦ ਆ, ਬਹੁਤ ਹੀ ਨਜ਼ਦੀਕ ਬੱਸ ਅੱਡਾ ਹੈ। ਸੋ ਬੱਸਾਂ ਦਾ ਰੁਝਾਨ ਹੈ ਜਿਹੜਾ ਨੇੜੇ ਤੇੜੇ ਲੱਗਾ ਹੋਇਆ। ਇੱਕ ਪਾਸੇ ਜੇ ਗੱਲ ਕੀਤੀ ਜਾਵੇ ਬੱਸਾਂ ਦੀ ਆਉਣੀ ਜਾਣੀ ਲੱਗੀ ਹੋਈ ਹੈ ਔਰ ਦੂਜੇ ਪਾਸੇ ਰੋਂਗ ਸਾਈਡ ਤੋਂ ਆ ਰਹੇ ਲੋਕ ਨੇ ਜਿਹੜੇ ਉਹ ਸੜਕੀ ਹਾਦਸਿਆਂ ਨੂੰ ਅੰਜਾਮ ਦੇ ਸਕਦੇ ਨੇ। ਸੋ ਆਖਿਰਕਾਰ ਪੁਲਿਸ ਪ੍ਰਸ਼ਾਸਨ ਕਿੱਥੇ ਆ? ਪੁਲਿਸ ਪ੍ਰਸ਼ਾਸਨ ਨੂੰ ਸਵਾਲ ਜ਼ਰੂਰ ਪੁੱਛਣਾ ਚਾਹੁੰਦੇ ਆ ਕਿ 15 ਅਗਸਤ ਹੈ ਜਿਹੜੀ, ਉਹ ਬਿਲਕੁਲ ਤਸਵੀਰਾਂ ਤੁਸੀਂ ਦੇਖੋ ਕਿ ਰੋਂਗ ਸਾਈਡ ਈ ਰਿਕਸ਼ਾ ਸਵਾਰ ਇੱਕ ਮਹਿਲਾ ਜੋ ਕਿ ਸਵਾਰੀਆਂ ਦੀ ਜਾਨ ਨੂੰ ਵੀ ਜਿਹੜਾ ਜੋਖਮ ਦੇ ਵਿੱਚ ਪਾ ਕੇ ਲੈ ਕੇ ਜਾ ਰਹੀ ਹੈ। ਸੋ ਬਿਲਕੁਲ ਇੱਕ ਦੂਜੇ ਤੋਂ ਕਾਹਲੀ ਕਰਨ ਦੇ ਆੜ ਦੀ ਕੋਸ਼ਿਸ਼ ਦੇ ਵਿੱਚ ਸੋ ਬੱਸ ਨਜ਼ਦੀਕ ਦੀ ਲੰਘੀ ਹੈ, ਕੋਈ ਵੱਡਾ ਹਾਦਸਾ ਹੋ ਸਕਦਾ ਸੀ। ਸੋ ਜਿਸ ਤਰੀਕੇ ਦੇ ਨਾਲ ਤਸਵੀਰਾਂ ਇਸ ਵੇਲੇ ਪ੍ਰੀਤ ਪੈਲੇਸ ਚੌਂਕ ਦੀਆਂ ਸਾਹਮਣੇ ਆਈਆਂ ਨੇ, ਉਸੇ ਤਰੀਕੇ ਦੇ ਨਾਲ ਲੋਕ ਨੇ ਜਿਹੜੇ ਉਹ ਰੋਂਗ ਸਾਈਡ ਤੋਂ ਆਉਂਦੇ ਹੋਏ ਵੀ ਨਜ਼ਰ ਆ ਰਹੇ ਨੇ। ਬਿਲਕੁਲ ਕੋਸ਼ਿਸ਼ ਕਰ ਲੈਂਦੇ ਆ ਲੋਕਾਂ ਦੇ ਨਾਲ ਗੱਲਬਾਤ ਕਰਨ ਦੀ, ਕੀ ਕਹਿਣਾ ਹੈ ਉਹਨਾਂ ਦਾ ਕਿ ਰੋਂਗ ਸਾਈਡ ਆਉਣਾ ਆਖਿਰਕਾਰ ਕਿੰਨਾ ਕੁ ਜਾਇਜ਼ ਆ। ਤਾਂ ਬਿਲਕੁਲ ਰੋਂਗ ਸਾਈਡ ਦੇ ਉੱਤੇ ਲੋਕਾਂ ਦੀ ਆਉਣੀ ਜਾਣੀ ਲੱਗੀ ਹੋਈ ਹੈ। ਹਾਲਾਂਕਿ ਚਾਹੇ ਫਿਰ ਗੱਡੀਆਂ ਦੀ ਗੱਲ ਕੀਤੀ ਜਾਵੇ, ਚਾਹੇ ਫਿਰ ਬਾਈਕ ਸਵਾਰਾਂ ਦੀ ਗੱਲ ਕੀਤੀ ਜਾਵੇ, ਲਗਾਤਾਰ ਰੋਂਗ ਸਾਈਡ ਤੋਂ ਆ ਰਹੇ ਨੇ। ਸੋ ਬਿਲਕੁਲ ਜ਼ਾਹਿਰ ਜਿਹੀ ਗੱਲ ਇਹ ਹੈ ਕਿ ਇਸ ਬੱਚੇ ਨੂੰ ਸਕੂਲ ਤੋਂ ਛੁੱਟੀ ਹੋਈ ਹੈ, ਆਪਣੇ ਘਰ ਨੂੰ ਜਲਦੀ ਪਹੁੰਚਣ ਦੀ ਆੜ ਦੇ ਵਿੱਚ ਇੱਥੇ ਲਗਾਤਾਰ ਆਇਆ ਜਾ ਰਿਹਾ। ਸੋ ਬਿਲਕੁਲ ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ, ਹਾਲਾਂਕਿ ਬਿਲਕੁਲ ਕੈਮਰੇ ਦੇ ਤੁਹਾਨੂੰ ਨਜ਼ਦੀਕ ਦੀਆਂ ਤਸਵੀਰਾਂ ਦਿਖਾਉਂਦੇ ਹਾਂ ਜਿੱਥੇ ਲੋਕ ਨੇ ਜਿਹੜੇ ਰੋਂਗ ਸਾਈਡ ਨੇ। ਸੋ ਸਵਾਲ ਵੱਡਾ ਇਹ ਉੱਠਦਾ ਹੈ ਕਿ ਆਖਿਰਕਾਰ ਪੁਲਿਸ ਪ੍ਰਸ਼ਾਸਨ ਕਿੱਥੇ ਹੈ, ਪੁਲਿਸ ਪਾਰਟੀ ਕਿੱਥੇ ਹੈ? 15 ਅਗਸਤ ਆਉਣ ਵਾਲੀ ਹੈ। ਅਸੀਂ ਇਸ ਅੰਦਾਜ਼ੇ ਦੇ ਨਾਲ ਪਹੁੰਚੇ ਸੀ ਕਿ ਸ਼ਾਇਦ ਮੌਕੇ ਤੇ ਜਾ ਕੇ ਦੇਖੀਏ ਕਿ ਕੀ ਚੈਕਿੰਗ ਦੇ ਪ੍ਰਬੰਧ ਨੇ, ਕੀ ਇੱਥੇ ਚੱਲ ਰਿਹਾ ਹੈ, ਪਰ ਇੱਥੇ ਆ ਕੇ ਦੇਖਦੇ ਹਾਂ ਤਾਂ ਮਾਹੌਲ ਹੀ ਕੁਝ ਹੋਰ ਬਣਿਆ ਹੁੰਦਾ ਹੈ। ਸੋ ਆਪਣੀਆਂ ਮਨਮਰਜ਼ੀਆਂ ਕੀਤੀਆਂ ਜਾ ਰਹੀਆਂ ਨੇ, ਵੱਡੇ ਸੜਕੀ ਹਾਦਸਿਆਂ ਨੂੰ ਅੰਜਾਮ ਜਿਹੜਾ ਉਹ ਜ਼ਰੂਰ ਦਿੱਤਾ ਜਾ ਸਕਦਾ। ਲੋਕ ਨੇ ਜਿਹੜੇ ਰੋਂਗ ਸਾਈਡ ਲਗਾਤਾਰ ਆਉਣ ਦਾ ਜਾਣ ਦਾ ਸਿਲਸਿਲਾ ਜਿਹੜਾ ਉਹਨਾਂ ਦਾ ਜਾਰੀ ਹੈ। ਮੈਮ, ਰੋਂਗ ਸਾਈਡ ਜਾ ਰਹੇ ਹੋ ਜੀ? ਸੋ ਬਿਲਕੁਲ ਇਹ ਕੈਮਰੇ ਤੋਂ ਗੁਰੇਜ਼ ਕਰਦੇ ਨੇ, ਕੈਮਰੇ ਆਉਣ ਤੋਂ ਸਾਹਮਣੇ ਗੁਰੇਜ਼ ਕਰਦੇ ਨੇ। ਹਾਲਾਂਕਿ ਪੜ੍ਹੀ ਲਿਖੀ ਜਨਰੇਸ਼ਨ ਹੈ ਅੱਜ ਦੀ। ਮੈਮ, ਰੋਂਗ ਸਾਈਡ ਜਾ ਰਹੇ ਹੋ ਜੀ?
ਟ੍ਰੈਫਿਕ ਬਹੁਤ ਹੈ ਮੈਮ, ਟ੍ਰੈਫਿਕ।
ਤਾਂ ਬਿਲਕੁਲ ਟ੍ਰੈਫਿਕ ਦਾ ਹਵਾਲਾ ਦਿੱਤਾ ਜਾ ਰਿਹਾ ਰੈਗੂਲਰਲੀ। ਸੋ ਬਿਲਕੁਲ ਆਮ ਤੌਰ ਤੇ ਕਿਹਾ ਜਾਂਦਾ ਹੈ ਕਿ ਬੱਸਾਂ ਵਾਲੇ ਨੇ ਜਿਹੜੇ ਬਾਈਕ ਸਵਾਰਾਂ ਨੂੰ ਕੁਚਲ ਕੇ ਚਲੇ ਜਾਂਦੇ ਨੇ। ਸੋ ਕਿਤੇ ਨਾ ਕਿਤੇ ਮੌਕੇ ਦੀ ਸਿਚੁਏਸ਼ਨ ਦੇਖ ਕੇ ਇਹ ਲੱਗਦਾ ਕਿ ਬੱਸਾਂ ਦੇ ਅੱਗੇ ਲੋਕ ਨੇ ਜਿਹੜੇ ਆਪ ਜਾ ਕੇ ਡਿੱਗਦੇ ਨੇ ਕਿ ਸਾਨੂੰ ਕੁਚਲਿਆ ਜਾਵੇ। ਸੋ ਜੇਕਰ ਪੁਲਿਸ ਇੱਥੇ ਨਹੀਂ ਮੌਜੂਦ ਹੈ, ਕਿਤੇ ਨਾ ਕਿਤੇ ਲੋਕਾਂ ਦੇ ਫਰਜ਼ ਜ਼ਰੂਰ ਬਣਦੇ ਆ।
ਕਿ ਆਪਣੀ ਜਿਹੜਾ ਧਿਆਨ ਹੈ ਉਹ ਖੁਦ ਰੱਖਿਆ ਜਾਵੇ, ਟ੍ਰੈਫਿਕ ਰੂਲਸ ਨੇ ਜਿਹੜੇ ਉਹਨਾਂ ਨੂੰ ਫੋਲੋ ਕੀਤਾ ਜਾਵੇ। ਸੋ ਅੱਜ ਤੱਕ ਤੁਸੀਂ ਜਿੰਨੇ ਵੀ ਟ੍ਰੈਫਿਕ ਰੂਲਸ ਸੁਣੇ ਹੋਣਗੇ, ਰੋਂਗ ਸਾਈਡ ਤੋਂ ਆਉਣ ਤੇ ਗੁਰੇਜ਼ ਹੈ ਜਿਹੜਾ ਹਰ ਇੱਕ ਵੱਲੋਂ ਕੀਤਾ ਜਾਂਦਾ ਹੈ। ਸੋ ਹੋਰ ਕੋਸ਼ਿਸ਼ ਕਰ ਲੈਂਦੇ ਆ ਲੋਕਾਂ ਦੇ ਨਾਲ ਜੁੜਨ ਦੀ, ਲੋਕਾਂ ਨਾਲ ਪੁੱਛਦੇ ਆ ਕਿ ਆਖਿਰਕਾਰ ਕੀ ਮਜਬੂਰੀ ਪੈ ਗਈ ਹੈ ਜੀ ਕਿ ਰੋਂਗ ਸਾਈਡ ਆ ਰਹੇ ਆ। ਸੋ ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਟ੍ਰੈਫਿਕ ਤੋਂ। ਮੈਮ, ਰੋਂਗ ਸਾਈਡ ਹੋ ਜੀ?
ऑपोजिट पड़ता है ना ये, ऑपोजिट पड़ती है ना ये रोड।
ਹਾਂਜੀ,
हाँ।
ਸੋ ਬਿਲਕੁਲ ਦੂਰ ਜਾਂਦਾ, ਕਹਿੰਦੇ ਰਸਤਾ ਦੂਰ ਦਾ ਪੈਂਦਾ, ਇਸ ਲਈ ਸ਼ਾਰਟਕਟ ਮਾਰਨ ਦੇ ਲਈ ਲੋਕ ਨੇ ਜਿਹੜੇ ਪੁਲਾਂ ਦੇ ਉੱਤੇ ਚੜ੍ਹਦੇ ਇਸ ਵੇਲੇ ਨਜ਼ਰ ਆ ਰਹੇ ਆ। ਸੋ ਪੰਜਾਬ ਪੁਲਿਸ ਦਾ ਸਟicker ਗੱਡੀ ਦੇ ਉੱਪਰ ਲੱਗਿਆ ਔਰ ਜਾ ਰਹੇ ਨੇ ਜੀ ਰੋਂਗ ਸਾਈਡ। ਸੋ ਗੱਡੀ ਦਾ ਤੁਹਾਨੂੰ ਨੰਬਰ ਮੈਂ ਇੱਕ ਵਾਰੀ ਪੜ੍ਹ ਕੇ ਦੱਸ ਦਿੰਦੀ ਆ, PB10 B12 ਕੁਛ ਏਦਾਂ ਦਾ ਨੰਬਰ ਗੱਡੀ ਦਾ ਹੈ ਔਰ ਫਰੰਟ ਤੇ ਲਿਖਿਆ ਹੋਇਆ ਪੰਜਾਬ ਪੁਲਿਸ, ਪਰ ਆ ਰਹੇ ਨੇ ਰੋਂਗ ਸਾਈਡ। ਸੋ ਜ਼ਾਹਿਰ ਜੀ ਗੱਲ ਹੈ, ਜੇਕਰ ਹੁਣ ਪੰਜਾਬ ਪੁਲਿਸ ਹੀ ਰੋਂਗ ਸਾਈਡ ਆਏਗੀ ਤਾਂ ਫਿਰ ਆਮ ਲੋਕਾਂ ਨੇ ਆਖਿਰਕਾਰ ਸੁਣਨੀ ਕਿਸਦੀ ਹੈ। ਅੰਕਲ, ਰੋਂਗ ਸਾਈਡ ਆ ਰਹੇ ਹੋ ਜੀ? ਸੋ ਕੈਮਰਾ ਦੇਖ ਕੇ ਪਹਿਲਾਂ ਹੀ ਭੱਜਦੇ ਹੋਏ ਨਜ਼ਰ ਆ ਰਹੇ ਆ। ਮੈਨੂੰ ਲੱਗਦਾ ਸਾਰੀਆਂ ਤਸਵੀਰਾਂ ਤੁਸੀਂ ਇਸ ਵੇਲੇ ਆਪਣੀ ਸਕਰੀਨ ਤੇ ਵੀ ਜ਼ਰੂਰ ਦੇਖਦੇ ਹੋਵੋਗੇ। ਹਾਲਾਂਕਿ ਸਕੂਲੀ ਬੱਚੇ ਨੇ ਜਿਹੜੇ ਉਹ ਵੀ ਮੌਜੂਦ ਨੇ। ਸੋ ਬਿਲਕੁਲ ਛੋਟੇ ਛੋਟੇ ਬੱਚੇ ਜਿਨ੍ਹਾਂ ਦੀ ਉਮਰ ਹਜੇ 18 ਤੋਂ ਪਲੱਸ ਵੀ ਨਹੀਂ ਹੋਈ, ਲਗਾਤਾਰ ਇਸ ਤਰ੍ਹਾਂ ਦੀਆਂ ਵਾਰਦਾਤਾਂ ਨੂੰ ਜੋ ਅੰਜਾਮ ਦਿੱਤਾ ਜਾ ਰਿਹਾ, ਟ੍ਰੈਫਿਕ ਨਿਯਮਾਂ ਦੀਆਂ ਲਗਾਤਾਰ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਸੋ ਇੱਕ ਸਵਾਲ ਹੈ ਜਿਹੜਾ ਪ੍ਰਸ਼ਾਸਨ ਨੂੰ ਜ਼ਰੂਰ ਪੁੱਛਣਾ ਚਾਹੁੰਦੇ ਆ ਕਿ 15 ਅਗਸਤ ਦੇ ਨੇੜੇ ਤੇੜੇ ਤਿਆਰੀਆਂ ਨੇ ਜਿਹੜੀਆਂ ਚਾਰੇ ਪਾਸੇ ਚੱਲ ਰਹੀਆਂ ਨੇ, ਹਾਲਾਂਕਿ ਚੈਕਿੰਗ ਹੈ ਜਿਹੜੀ ਉਹ ਵੀ ਹੋਣੀ ਚਾਹੀਦੀ ਸੀ, ਪਰ ਮੇਨ ਚੌਂਕ ਹੈ ਜਿਹੜਾ ਪ੍ਰੀਤ ਪੈਲੇਸ, ਉੱਥੇ ਕਿਉਂ ਨਹੀਂ ਮੌਜੂਦ ਹੈਗੇ? ਮੈਮ, ਰੋਂਗ ਸਾਈਡ ਜਾ ਰਹੇ ਹੋ ਜੀ? ਰੋਂਗ ਸਾਈਡ ਹੋ ਜੀ? ਸੋ ਕੈਮਰੇ ਅੱਗੇ ਆਉਣ ਤੋਂ ਸਾਰੇ ਗੁਰੇਜ਼ ਕਰਦੇ ਆ, ਜਵਾਬ ਦੇਣ ਤੋਂ ਸਾਰੇ ਗੁਰੇਜ਼ ਕਰਦੇ ਆ। ਸੋ ਬਿਲਕੁਲ ਕਈ ਲੋਕ ਵੀ ਅਜਿਹੇ ਹੁੰਦੇ ਨੇ ਜਿਸ ਤਰੀਕੇ ਦੇ ਨਾਲ ਕੈਮਰੇ ਨੂੰ ਫੇਸ ਕਰਦੇ ਆ ਔਰ ਉਸ ਤੋਂ ਬਾਅਦ ਮੀਡੀਆ ਨੂੰ ਦੇਖ ਕੇ ਹੋਏ ਬਿਲਕੁਲ ਭੱਜਦੇ ਹੋਏ ਵੀ ਨਜ਼ਰ ਆਉਂਦੇ ਨੇ।